ਤੇ ਹੁਣ ਅਗਲੀ ਖਬਰ ਪਠਾਨਕੋਟ ਤੋਂ ਹੈ, ਜਿੱਥੇ ਪੰਜਾਬ ਵਿੱਚ ਰੇਤਾ ਬਜਰੀ ਦੀ ਲੁੱਟ ਤੇ ਹਾਏ ਤੌਬਾ ਕਰਨ ਵਾਲੀ ਕਾਂਗਰਸ ਪਾਰਟੀ ਨੇ ਖੁਦ ਹੀ ਮਾਈਨਿੰਗ ਦੇ ਧੰਦੇ ਵਿੱਚ ਸ਼ਾਮਿਲ ਜੋਗਿੰਦਰਪਾਲ ਨੂੰ ਟਿਕਟ ਦਿੱਤੀ ਹੈ, ਜਿਸ ਦਾ ਲੋਕਾਂ ਵੱਲੋਂ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਭੋਆ ਵਿਧਾਨ ਸਭਾ ਤੋਂ ਪਿਛਲੀ ਵਾਰ ਕਾਂਗਰਸ ਦੀ ਟਿਕਟ ਤੇ ਚੋਣ ਲੜ ਚੁੱਕੇ ਬਲਬੀਰ ਸਿੰਘ ਫਤਿਹਪੁਰੀਆ ਨੇ ਇਸ ਦਾ ਵਿਰੋਧ ਕਰਦੇ ਹੋਏ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਫੈਸਲਾ ਕੀਤਾ। ਲੋਕਾਂ ਵੱਲੋਂ ਵੀ ਜੋਗਿੰਦਰਪਾਲ ਨੂੰ ਭੋਆ ਹਲਕੇ ਤੋਂ ਟਿਕਟ ਦਿੱਤੇ ਜਾਣ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਅਕਾਲੀ ਦਲ ਤੇ ਵਰਦੇ ਹੋਏ ਕਿਹਾ ਕਿ ਬਾਦਲ ਸਰਕਾਰ ਨੇ ਰੇਤਾ ਬਜਰੀ ਦੀ ਮਾਈਨਿੰਗ ਕਰਕੇ ਕਰੋੜਾਂ ਰੁਪਏ ਕਮਾਏ ਨੇ, ਜਿਸ ਦਾ ਕਾਂਗਰਸ ਦੀ ਸਰਕਾਰ ਆਉਣ ਤੇ ਹਿਸਾਬ ਲਿਆ ਜਾਵੇਗਾ, ਪਰ ਹਕੀਕਤ ਕੁਝ ਹੋਰ ਹੀ ਨਜ਼ਰ ਆ ਰਹੀ ਹੈ।
ਅੱਜ ਤੁਸੀਂ ਹਾਲਾਤ ਦੇਖੋ ਵੀ ਜੋ ਮਾਈਨਿੰਗ ਮਾਫੀਆ ਹੈ, ਉਹਨੇ ਜਿਹੜੇ ਸਾਡੇ ਪਿੰਡ ਲਾਗੇ ਹੈ ਦਰਿਆ ਦੇ, 30-30 ਫੁੱਟ ਡੂੰਘੀ ਪੁੱਟ ਲਈ ਉਹਨੇ ਔਰ ਪਿੰਡਾਂ ਵਿੱਚ ਪਾਣੀ ਖਤਮ ਹੋ ਗਿਆ, ਪੀਣ ਨੂੰ ਪਾਣੀ ਨਹੀਂ ਰਿਹਾ। ਔਰ ਕੱਲ੍ਹ ਕੀ ਜੇ ਇਹ ਬੰਦਾ ਬਣਦਾ ਹੈ ਔਰ ਇਹ 30-30 ਫੁੱਟ ਨਹੀਂ, ਇਹ ਲੋਕਾਂ ਦੇ ਵਿਹੜੇ ਵਿੱਚ ਰੇਤਾ ਜਿਹੜਾ ਮਤਲਬ ਪੁੱਟ ਲਏਗਾ।
ਕਾਂਗਰਸ ਪਾਰਟੀ ਨੇ ਹੁਣ ਉਸੇ ਬੰਦੇ ਨੂੰ ਟਿਕਟ ਦਿੱਤੀ ਹੈ। ਇਸੇ ਵਾਸਤੇ ਅਸੀਂ ਕਾਂਗਰਸ ਤੋਂ ਬਾਗੀ ਹੋ ਕੇ ਇਹ ਇਲੈਕਸ਼ਨ ਲੜ ਰਹੇ ਹਾਂ। ਜਿਸ ਆਦਮੀ ਨੇ 10 ਸਾਲ ਕੰਮ ਕੀਤਾ ਹੈ, ਸਾਰੇ ਲੋਕਾਂ ਦੀ ਸੇਵਾ ਕੀਤੀ ਬਣੀ, ਉਹਨੂੰ ਇਗਨੋਰ ਕਰਕੇ ਪੈਸੇ ਨਾਲ ਟਿਕਟ ਵੰਡੀ ਗਈ ਹੈ। ਇਸ ਵਾਸਤੇ ਅਸੀਂ ਉਹਦੇ ਖਿਲਾਫ ਹਾਂ ਔਰ ਅਸੀਂ ਉਹਦੀ ਮੁਖਾਲਫਤ ਕਰ ਰਹੇ ਹਾਂ।
ਕਾਂਗਰਸ ਪਾਰਟੀ ਦੀ ਸੇਵਾ ਕੀਤੀ ਤੇ ਇਹਨਾਂ ਨੇ ਪਿਛਲਾ ਇਲੈਕਸ਼ਨ ਮੈਨੂੰ ਟਿਕਟ ਦਿੱਤੀ, ਜਿਸ ਲਈ ਕਿ ਕਾਂਗਰਸ ਦੀ ਹਵਾ ਨਹੀਂ ਸੀ ਤੇ ਮੈਂ ਥੋੜੇ ਵੋਟਾਂ ਨਾਲ ਹਾਰ ਗਿਆ। ਤੇ 5 ਸਾਲ ਪਾਰਟੀ ਨੇ ਮੈਨੂੰ ਬਿਲਕੁਲ ਇਦਾਂ ਵਰਤਿਆ ਜਿੱਦਾਂ ਕਿਸੇ ਗਧੇ ਨੂੰ ਵਰਤਦੇ ਨੇ। ਮੈਂ ਲਫ਼ਜ਼ ਨਹੀਂ ਬੋਲਣਾ ਚਾਹੁੰਦਾ, ਲੇਕਿਨ ਇਹਨਾਂ ਨੇ ਬਹੁਤ ਹੀ ਮਿਸਯੂਜ਼ ਮੈਨੂੰ ਕੀਤਾ। ਤੇ ਲਾਸਟ ਆ ਕੇ ਇੱਕ ਸਾਡੇ ਹਲਕੇ ਤੋਂ ਬਾਹਰ ਦਾ ਇੱਕ ਮਾਈਨਿੰਗ ਮਾਫੀਆ, ਜਿਹਦਾ ਕਿ ਨਾਂ ਜੋਗਿੰਦਰ ਹੈ, ਉਹ 15 ਕਰੋੜ ਦੀ, ਜੋ ਸੁਣਿਆ ਕਿ ਉਹ ਬਹੁਤ ਸਾਰੇ ਪੈਸੇ ਦੇ ਕੇ ਤੇ ਕਾਂਗਰਸ ਪਾਰਟੀ ਲੀਡਰਾਂ ਨੂੰ ਤੇ ਇਹ ਟਿਕਟ ਲੈ ਕੇ ਆਇਆ।
ਇਹ ਕੋਈ ਵੀ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਰੇਤ ਪੁੱਟੀ ਹੈ, ਮੈਂ ਜਿਸ ਏਰੀਏ 'ਚ ਖੜਾ, ਇੱਥੋਂ ਹਰ ਰੋਜ਼ 1000 ਟਰੱਕ ਜਿਹੜਾ ਰੇਤ ਦਾ 4 ਕਰੋੜ ਰੁਪਏ ਦਾ, ਉਹ ਰੋਜ਼ ਮਜੀਠੀਆ, ਸੁਖਬੀਰ ਬਾਦਲ ਤੇ ਇਹਨਾਂ ਦੀਆਂ ਜੇਬਾਂ ਵਿੱਚ ਪੈਸਾ ਜਾਂਦਾ। ਐਵਰੇਜ 15 ਕਰੋੜ ਰੁਪਈਆ ਦਿਹਾੜੀ ਦਾ ਇਸ ਸਾਰੇ ਗਰੋਹ ਕੋਲ ਜਾ ਰਿਹਾ ਹੈ, ਜਿਹੜਾ 450 ਕਰੋੜ ਰੁਪਈਆ ਮਹੀਨਾ ਬਣਦਾ ਤੇ 5000 ਕਰੋੜ ਰੁਪਈਆ ਸਾਲ ਦਾ ਬਣਦਾ। ਸੋ 10 ਸਾਲਾਂ 'ਚ ਮੋਟੇ ਤੌਰ ਪ੍ਰਕਾਸ਼ ਸਿੰਘ ਬਾਦਲ ਨੇ ਰੇਤ ਤੇ ਬਜਰੀ ਕੱਲੀ ਚੋਂ 50,000 ਕਰੋੜ ਰੁਪਈਆ ਕੱਢਿਆ ਤੇ ਇਹਨਾਂ ਸਾਰਿਆਂ ਨੂੰ ਰਗੜਾ ਝੱਲਣਾ ਪਏਗਾ। ਇਹ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਟੀਵੀ ਚੈਨਲ ਦੇ ਜ਼ਰੀਏ ਇਹ ਬਿਲਕੁਲ ਇਸ ਗੱਲ ਨੂੰ ਵਾਅਦਾ ਕਰਨਾ ਤੇ ਅਸੀਂ ਇਹ ਪੂਰਾ ਕਰਾਂਗੇ।